ਸੋ ਪਹਿਲਾਂ ਤਾਂ ਇਹ ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ ਸੀਗਾ। ਉਹਨਾਂ ਜ਼ਿਲ੍ਹਾ ਪ੍ਰਧਾਨਾਂ ਨੇ ਹੀ ਸਾਰੀ ਲੜਾਈ ਲੜੀ। ਮੈਂ ਤਮਾਮ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਥੀ ਆਏ ਸਨ, ਉਹਨਾਂ ਦਾ ਧੰਨਵਾਦ ਕੀਤਾ। ਨਾਲ ਹੀ ਸਾਡੇ ਬਲਾਕ ਦੇ ਜਿਹੜਾ ਯੂਨਿਟ ਸੀਗਾ, ਮੰਡਲ ਪ੍ਰਧਾਨ ਸੀਗਾ, ਜਿਹੜੀ ਉਹ 25,000 ਲੋਕਾਂ ਦੀ ਸੈਨਾ ਸੀ, ਉਹਨਾਂ ਨੇ, ਰਾਜੇ ਵੜਿੰਗ ਨੇ ਕੁਝ ਨਹੀਂ ਕੀਤਾ ਇਹਨਾਂ ਚੁਣਾਵ ਦੇ ਵਿੱਚ। ਉਹਨਾਂ ਲੋਕਾਂ ਨੇ ਥੱਲੜੇ ਬੂਥ ਸਤਰ ਤੇ ਜਿਹੜੀ ਲੜਾਈ ਲੜੀ ਹੈ, ਇਹ ਸਾਰੇ ਦਾ ਸਾਰਾ ਜਿੱਤ ਦਾ ਸਿਹਰਾ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਜੂਨੀਅਰ ਲੀਡਰ ਸਾਹਿਬਾਨ ਤੇ ਨਾਲ ਨਾਲ ਜਿਹੜੇ ਬੂਥਾਂ ਤੇ ਕੰਮ ਕਰ ਰਹੇ ਸਾਡੇ ਸਾਥੀ ਸਨ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਸਾਡੀਆਂ ਕਮੇਟੀਆਂ, ਇਹ 7 ਸੀਟਾਂ ਉਹਨਾਂ ਲੋਕਾਂ ਦੀ ਬਦੌਲਤ ਆਈਆਂ। ਇਹ ਕਲੈਕਟਿਵ ਐਫਰਟ ਸੀਗਾ ਪਾਰਟੀ ਦਾ ਔਰ ਬਹੁਤ ਵੱਡੀ ਪਾਰਟੀ ਨੂੰ ਜਿੱਤ ਪ੍ਰਾਪਤ ਹੋਈ। 7 ਸੀਟਾਂ ਅੱਜ ਜੇ ਲੋਕ, ਤੁਸੀਂ ਮਗਰਲੀ ਗੱਲ ਕਰੋ, 19 ਦੀ 8 ਸੀਟਾਂ ਜਿੱਤੇ ਸਾਂ, ਉਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ। ਦਿੱਲੀ ਦੇ ਅੰਦਰ ਸਰਕਾਰ ਬੀਜੇਪੀ ਦੀ ਸਰਕਾਰ, ਧਨ, ਦੌਲਤ, ਪਦਾਰਥ, ਮਨੀ, ਮਸਲ ਪਾਵਰ, ਔਰ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ, ਜਿਹੜੇ ਕਹਿੰਦੇ ਸਨ ਮੁੱਖ ਮੰਤਰੀ ਸਾਹਿਬ 13-0। ਸੋ ਦੋਨਾਂ ਸਰਕਾਰਾਂ ਦੇ ਵਿਚਕਾਰ ਸਿੱਧਮ ਸਿੱਧਾ ਲੜਦੇ ਹੋਏ ਕਾਂਗਰਸ ਪਾਰਟੀ ਦੇ ਵਰਕਰ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਸੰਕੇਤ ਪੰਜਾਬ ਦੇ ਲੋਕਾਂ ਨੇ ਸਿੱਧਮ ਸਿੱਧਾ ਦਿੱਤੇ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਚਾਹੁੰਦੇ ਨੇ।
ਵੜਿੰਗ ਸਾਹਿਬ, ਪ੍ਰਗਟ ਸਿੰਘ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ 40% ਤੋਂ ਵੋਟ ਸ਼ੇਅਰ ਘਟ ਕੇ ਜਿਹੜਾ ਉਹ 26% ਰਹਿ ਗਿਆ, ਕੀ ਉਸ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ?
ਦੇਖੋ, ਮੈਨੂੰ ਨਹੀਂ ਪਤਾ ਸੀ 40% ਕਿਹੜੇ ਵੇਲੇ ਸੀ। ਤੁਸੀਂ ਲਾਸਟ ਪਰਸੈਂਟੇਜ ਦੀ ਗੱਲ ਕਰਨੀ ਚਾਹੀਦੀ ਹੈ ਔਰ ਕਈ ਸਾਥੀ ਮੀਡੀਆ ਦੇ ਵੀ ਉਹਨੂੰ ਚੱਕ ਦਿੰਦੇ ਆ। 40% ਕਦੋਂ ਵੋਟ ਸ਼ੇਅਰ ਸੀਗਾ, ਮੈਨੂੰ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਆ। ਅਕਸਰ ਹੀ ਜਦੋਂ ਬੰਦਾ ਹਾਰ ਜਾਂਦਾ ਕੋਈ, ਤਾਂ ਫਿਰ ਬੰਦਾ ਪਰਸੈਂਟੇਜ ਦੀ ਗੱਲ ਕਰਦੇ ਹੈ। ਤੁਸੀਂ 2022 ਦਾ ਵੋਟ ਸ਼ੇਅਰ ਲਓ, ਕੀ ਸੀਗਾ 22 ਦਾ ਵੋਟ ਸ਼ੇਅਰ, ਜਦੋਂ ਸਾਨੂੰ 18 ਸੀਟਾਂ ਆਈਆਂ? ਸੋ ਮੈਨੂੰ ਲੱਗਦਾ ਕਿ ਹਾਈਐਸਟ ਵੋਟ ਸ਼ੇਅਰ ਸਾਡਾ ਆਇਆ ਹੈ। ਪ੍ਰਗਟ ਸਿੰਘ, ਉਹਨਾਂ ਦੀ ਆਪਦੇ ਨਿੱਜੀ ਵਿਚਾਰ ਹੋ ਸਕਦੇ ਨੇ। ਉਹਨਾਂ ਦਾ ਤਾਂ ਇਹ ਵੀ ਸੋਚਣਾ ਸੀ ਸ਼ਾਇਦ ਵੀ ਅਸੀਂ, ਕਿਉਂਕਿ ਜਦੋਂ ਨਿਊਜ਼ 18 ਦੀ ਇੰਟਰਵਿਊ ਸੀ, ਉਹਨਾਂ ਨੂੰ ਇਹ ਲੱਗਿਆ ਸ਼ਾਇਦ ਅਸੀਂ, ਕਿਉਂਕਿ ਹਰ ਬੰਦਾ ਆਪਣੀ ਆਪਣੀ ਸੋਚ ਹੈ, ਕਿ ਸ਼ਾਇਦ ਅਸੀਂ ਲੁਧਿਆਣਾ ਵੀ ਬੀਜੇਪੀ ਨੂੰ ਹਾਰ ਜਾਵਾਂਗੇ।
ਕਾਂਗਰਸ 'ਚ ਘਰ ਵਾਪਸੀ ਦੀ ਕਈ ਚਰਚਾ ਚੱਲ ਰਹੀਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਕਈ ਲੀਡਰ ਜਾਂਦੇ ਆ ਤੇ ਮੈਂ ਰੋੜਾ ਬਣਾਂਗਾ, ਉਹਨਾਂ ਨੂੰ ਆਉਣ ਨਹੀਂ।
ਇਹ ਦੇਖੋ, ਇਹ ਇੰਟਰਨਲ ਮਾਮਲਾ ਹੈ ਪਾਰਟੀ ਦਾ। ਮੈਂ ਸਮੂਹ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬੈਠ ਕੇ ਕਿਸੇ ਵੀ ਚੀਜ਼ ਦਾ ਫੈਸਲਾ ਕਰਨਾ, ਕਿਸੇ ਨੂੰ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ।
ਇਹ ਐਮੀਕੇਬਲੀ ਸਾਰੇ ਪਾਰਟੀ ਲੀਡਰ ਸਾਹਿਬਾਨਾਂ ਨੂੰ ਬੈਠ ਕੇ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ ਹੈ। ਜਿੱਥੇ ਸਹਿਮਤੀ ਬਣੇ, ਉਸ ਮੁਤਾਬਕ ਕੰਮ ਹੋਣਾ ਚਾਹੀਦਾ ਹੈ ਐਂਡ ਜਿੱਥੇ ਸਹਿਮਤੀ ਨਾ ਬਣੇ, ਉੱਥੇ ਨਹੀਂ ਕੋਈ ਕਦਮ ਚੁੱਕਣਾ ਚਾਹੀਦਾ। ਪਰ ਉਹਦੇ ਬਾਰੇ ਅਸੀਂ ਮੀਡੀਆ 'ਚ ਅਗਰ ਨਾ ਜਾਈਏ ਤਾਂ ਅੱਛਾ ਹੋਏਗਾ।
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਕੋਈ ਕੈਂਡੀਡੇਟ ਤੁਹਾਡੇ ਵੱਲੋਂ ਇੱਥੋਂ ਭੇਜੇ ਗਏ ਨੇ?
ਹਾਂਜੀ।
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਕੈਂਡੀਡੇਟ ਤੁਹਾਡੇ ਵੱਲੋਂ ਕੋਈ ਭੇਜੇ ਗਏ ਨੇ ਕਿ ਇਹਨਾਂ ਦੇ?
ਜਲੰਧਰ ਬਾਈ ਇਲੈਕਸ਼ਨ ਨੂੰ ਲੈ ਕੇ ਅੱਜ ਸ਼ਾਮ ਤੱਕ ਅਸੀਂ ਅਨਾਉਂਸ ਕਰ ਦਿਆਂਗੇ ਕੈਂਡੀਡੇਟ। ਬਿਲਕੁਲ ਸਾਡੇ ਵੱਲੋਂ ਪੀਸੀਸੀ ਪ੍ਰਧਾਨ ਵੱਲੋਂ ਜਿਹੜਾ ਕਾਗਜ਼ ਪੱਤਰ, ਚਿੱਠੀ ਪੱਤਰ ਜਾਣਾ ਹੁੰਦਾ, ਉਹ ਜਾ ਚੁੱਕਿਆ ਹੈ।
ਵੜਿੰਗ ਸਾਹਿਬ, ਨਸ਼ੇ ਨੂੰ ਲੈ ਕੇ ਓਵਰਡੋਜ਼ ਕਰਕੇ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ। ਅੱਜ 16 ਸਾਲਾ ਨੌਜਵਾਨ ਦੀ ਮੋਗਾ ਦੇ ਵਿੱਚ ਮੌਤ ਹੋਈ, ਉਸੇ ਪਿੰਡ ਦੇ ਵਿੱਚ ਦੋ ਸੱਥਰ ਵਿਛ ਚੁੱਕੇ ਨੇ। ਕਿਸ ਤਰੀਕੇ ਨਾਲ?
ਦੇਖੋ, 14 ਦਿਨਾਂ 14 ਮੌਤਾਂ, ਅੱਜ ਫੇਰ ਦੋ ਮੌਤਾਂ। ਬਹੁਤ ਲੋਕਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਬਹੁਤ ਲੋਕਾਂ ਨੇ ਅਰਦਾਸ ਕਰਾਈ ਹਰਮੰਦਰ ਸਾਹਿਬ ਜਾ ਕੇ ਇਸ ਸਰਕਾਰ ਨੇ, ਲੇਕਿਨ ਉਹਦਾ ਕੋਈ ਅਸਰ ਥੱਲੇ ਦਿਖਣ ਨੂੰ ਨਹੀਂ ਮਿਲ ਰਿਹਾ। ਸਾਨੂੰ ਇਹਦੇ ਤੇ ਵਿਚਾਰ ਮੰਥਨ ਕਰਨਾ ਚਾਹੀਦਾ ਹੈ। ਅਕਸਰ ਹੀ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਚੀਫ ਮਿਨਿਸਟਰ ਸਾਹਿਬ ਨੂੰ ਇਹ ਗੱਲ ਕਹਿਣਾ ਹੈ ਕਿ ਆਪਾਂ ਇਹਦੇ ਤੇ ਵਿਚਾਰ ਮੰਥਨ ਕਰੀਏ, ਕਿਉਂ ਨਾ ਇੱਕ ਦਿਨ ਦੀ, ਇੱਕ ਹਫਤੇ ਦੀ ਪੂਰੀ ਡਿਬੇਟ, 117 ਦੇ 17 ਐਮਐਲਏ ਜਿਹੜੇ ਹੈ, ਇੱਕ ਦੂਜੇ ਤੇ ਬਲੇਮ ਲਾਉਣ ਦੀ ਬਜਾਏ ਕਿ ਉਹਨੇ ਕੰਮ ਕਰਤਾ, ਉਹ ਕਹਿੰਦਾ ਉਹਨੇ ਕੰਮ ਕਰਤਾ, ਉਹ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਕਰਤਾ। ਤੁਸੀਂ ਅੰਕੜੇ ਪੇਸ਼ ਕਰਦੇ ਰਹਿੰਦੇ ਹੋ ਕਿ ਅਸੀਂ ਇੰਨੇ ਲੋਕ ਫੜ ਲਏ ਆ, ਕਿਉਂਕਿ ਪੁਲਿਸ ਉਹੀ ਗਿਣਾ ਮਿੰਥੀ ਗੱਲ ਦੇ ਮੁਤਾਬਕ ਤੁਹਾਨੂੰ ਅੰਕੜੇ ਦੇ ਦਿੰਦੀ ਹੈ, ਅਸੀਂ ਗੱਲ ਕਰ ਦਿੰਦੇ ਹਾਂ। ਲੇਕਿਨ ਸਾਨੂੰ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ, ਇਹਦੇ ਤੇ ਵਿਸਤਾਰ ਪੂਰਵਕ ਇਹਦੇ ਤੇ ਕੋਈ ਨਾ ਕੋਈ ਇਹਦਾ ਹੱਲ ਕੱਢਣਾ ਚਾਹੀਦਾ ਹੈ। ਸਿੰਥੈਟਿਕ ਡਰੱਗ ਬੰਦ ਹੋਣੀ ਚਾਹੀਦੀ ਹੈ, ਜਿਹਦੇ ਨਾਲ ਸਾਡੇ ਬੱਚਿਆਂ ਦੀਆਂ ਬਹੁਤ ਮੌਤਾਂ ਹੋ ਰਹੀਆਂ ਨੇ। ਆਲਟਰਨੇਟਿਵ ਚਰਚਾ ਤੇ ਬਾਅਦ ਕੋਈ ਨਾ ਕੋਈ ਇਹਦਾ ਆਲਟਰਨੇਟਿਵ ਕੱਢਣਾ ਚਾਹੀਦਾ ਹੈ, ਜਿੱਥੇ ਸਾਰੇ ਪੰਜਾਬ ਦੇ ਲੋਕਾਂ ਦੀ ਸਹਿਮਤੀ ਹੋਏ।
ਜੇ ਮੁੱਖ ਮੰਤਰੀ ਚਰਚਾ ਦੀ ਅਗਵਾਈ ਨਹੀਂ ਕਰਦੇ, ਤੁਸੀਂ ਖੁਦ ਅਗਵਾਈ ਕਰੋਗੇ ਕਿ ਬੁਲਾਓਗੇ ਬਾਕੀ ਪਾਰਟੀਆਂ ਨੂੰ,
ਬਿਲਕੁਲ, 100% I will ਕਾਲ, ਮੈਂ ਇਹ ਇਨੀਸ਼ੀਏਟਿਵ ਜ਼ਰੂਰ ਲਵਾਂਗਾ ਔਰ ਮੈਂ ਪਹਿਲਾਂ ਵੀ ਕਈ ਵਾਰੀ ਚਰਚਾ ਕੀਤੀ ਹੈ, ਕਿਉਂਕਿ ਬੇਸਿਕਲੀ ਜਿਹੜੀ ਵੱਡੀ ਪਾਰਟੀ ਹੁੰਦੀ ਹੈ, ਉਹਦਾ ਇਨੀਸ਼ੀਏਟਿਵ ਲੈਣਾ ਬਣਦਾ ਹੁੰਦਾ, ਕਿਉਂਕਿ 92 ਉਹਨਾਂ ਦੇ ਐਮਐਲਏ ਨੇ, ਉਹ ਵੱਡੀ ਪਾਰਟੀ ਨੇ ਅੱਜ ਦੀ ਡੇਟ ਦੇ ਵਿੱਚ। ਲੇਕਿਨ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਹੈ, ਚੀਫ ਮਿਨਿਸਟਰ ਸਾਹਿਬ ਨੂੰ ਵੱਡਾ ਦਿਲ ਵਿਖਾਉਂਦੇ ਹੋਏ ਸਾਰਿਆਂ ਨੂੰ ਸੱਦ ਕੇ, ਨਿਯੋਤਾ ਦੇ ਕੇ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ। ਔਰ ਵਿਧਾਨ ਸਭਾ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਦੇਖੋ ਕਿ 3 ਦਿਨ ਦੀ ਵਿਧਾਨ ਸਭਾ ਦੇ ਵਿੱਚ ਡਰੱਗਸ ਦੇ ਇਸ਼ੂ ਤੇ ਚਰਚਾ ਹੀ ਨਹੀਂ ਹੁੰਦੀ। ਸਭ ਤੋਂ ਵੱਡਾ ਮੁੱਦਾ ਹੈ ਅੱਜ ਅਨਐਮਪਲੋਇਮੈਂਟ ਦਾ ਸਭ ਤੋਂ ਵੱਡਾ ਮੁੱਦਾ ਹੈ, ਕਿਸਾਨੀ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਇਹਨਾਂ ਮੁੱਦਿਆਂ ਤੇ ਜਿਹੜੇ ਇਸ਼ੂਜ਼ ਨੂੰ ਪੰਜਾਬ ਟੈਕਲ ਕਰ ਸਕਦਾ ਹੈ, ਪੰਜਾਬ ਸਰਕਾਰ ਟੈਕਲ ਕਰ ਸਕਦੀ ਹੈ, ਉਹਦੇ ਤੇ ਬਿਲਕੁਲ ਚਰਚਾ ਹੀ ਨਹੀਂ ਹੁੰਦੀ।
ਅਲਟਰਨੇਟ ਦੇ ਤੌਰ ਤੇ ਖਸਖਸ ਦੀ ਖੇਤੀ ਦੀ ਗੱਲ ਹੁੰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਰਾਜਾ ਵੜਿੰਗ ਇਹਦੇ ਤੇ ਕੋਈ ਆਪਦਾ ਟਿੱਪਣੀ ਨਹੀਂ ਦੇ ਸਕਦਾ। ਮੈਂ ਤੁਹਾਨੂੰ ਫੇਰ ਕਿਹਾ, ਇਹ ਚਰਚਾ ਤੋਂ ਬਾਅਦ ਤਮਾਮ, ਪਹਿਲਾਂ ਤਾਂ ਵਿਧਾਨ ਸਭਾ ਲੈਵਲ ਤੇ ਚਰਚਾ ਹੋਵੇ, ਤਮਾਮ ਫਿਰ ਡਾਕਟਰ ਸਾਹਿਬਾਨ, ਬੁੱਧੀਜੀਵੀ, ਪ੍ਰੋਫੈਸਰ ਸਾਹਿਬਾਨ ਜਿਹੜੇ ਪੰਜਾਬ ਨੂੰ ਜਾਣਦੇ, ਇਹਨਾਂ ਤੇ ਤਮਾਮ ਲੋਕਾਂ ਨਾਲ ਚਰਚਾ ਹੋਣ ਤੇ ਬਾਅਦ ਕੋਈ ਵੀ ਇਹ ਨਹੀਂ ਆ ਕਿ ਰਾਜੇ ਵੜਿੰਗ ਦੇ ਮਨ 'ਚ ਲੱਗਿਆ ਕਿ ਹੁਣ ਖਸਖਸ ਬੀਜ ਦਿਓ। ਮੇਰੇ ਕਹਿਣ ਦਾ ਮਤਲਬ ਵੀ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਫਿਰ ਉਹਦੇ ਦਿਖਣੇ ਚਾਹੀਦੇ ਆ ਕਿ ਉਹਦੇ ਫਾਇਦੇ ਕੀ ਹੋਣਗੇ, ਉਹਦੇ ਨੁਕਸਾਨ ਕੀ ਹੋਣਗੇ, ਪੰਜਾਬ ਕਿੱਧਰ ਨੂੰ ਜਾਏਗਾ। ਸੋ ਤਮਾਮ ਚੀਜ਼ਾਂ ਤੋਂ ਬਾਅਦ
ਕੰਗਨਾ ਰਣੌਤ ਦੇ ਮੈਟਰ ਤੋਂ ਬਾਅਦ ਹਿਮਾਚਲ ਦੇ ਵਿੱਚ
Subscribe to One India channel and never miss an update.